ਹਾਂ ਹਾਂ, ਕਰ ਲਾਂਗੇ ਉਹਦੇ ਨਾਲ, ਉਹ ਤੇ ਕਿਹੜਾ ਦਵਾਈ ਛਿੜਕੀ ਵੀ ਹੈ।
ਵੀਰੇ ਜਦੋਂ ਮੈਂ ਕਿਹਾ ਜਦੋਂ ਜ਼ੋਂਬੀ ਚੜ ਕੇ ਆਉਂਦੇ ਸੀ ਤੁਹਾਡੇ ਤੇ।
ਵੈਸੇ ਮੈਂ ਪ੍ਰੋਫੈਸ਼ਨਲ ਹਾਂ, ਹੌਬੀ ਧਾਰੀਵਾਲ ਵਰਗਾ ਨਹੀਂ ਹੈ।
ਮੇਰੀ ਪਹਿਲੀ ਮੂਵੀ ਹੈ, ਤੁਸੀਂ ਇਹਨਾਂ ਨੂੰ ਪੁੱਛ ਲਓ ਸਵਾਲ।
ਤੇ ਮੇਰਾ ਸਵਾਲ ਜੀ ਖਾਨ ਵੀਰੇ ਨੂੰ ਹੈ।
ਉਹਦਾ ਗੱਲਾਂ ਮਾਰਦਾ ਸੀ, ਉਹਦੇ ਦੰਦਲ ਦੰਦਲ ਪੈਣ ਵਾਲੀ ਹੋ ਗਈ, ਵਿਆਹ ਕੀ ਹੋ ਗਿਆ ਮੇਰੇ ਵਾਸਤੇ ਸਵਾਲ। ਧਿਆਨ ਥੋੜਾ ਧਿਆਨ ਨਾਲ। ਬਹੁਤ ਵਧੀਆ ਕੀਤਾ ਵੀਰੇ।
ਹਾਂਜੀ, thank you. ਤੇ ਵੀਰੇ ਟ੍ਰੇਲਰ ਦੇਖ ਕੇ
ਬਸ ਤੁਸੀਂ ਪੁੱਛ ਲਿਆ, ਤੁਸੀਂ ਪੁੱਛ ਲਿਆ, ਆਪੀ ਦੱਸਣਗੇ, ਉਹ ਆਨਸਰ ਦਿਓ। ਪਤਾ ਨਹੀਂ ਹੈ, ਚਲੋ ਦੁਬਾਰੇ ਪੁੱਛ ਲੈਂਦੇ ਦੁਬਾਰੇ।
ਜ਼ੋਂਬੀਆਂ ਨਾਲ ਗੁੱਥਮ ਗੁੱਥੀ ਹੋਣ ਤੋਂ ਬਾਅਦ ਘਰੇ ਜਾ ਕੇ ਨੀਂਦ ਸੌਖੀ ਆ ਜਾਂਦੀ ਸੀ? ਨਹੀਂ ਹੁੰਦੀ।
ਮੈਂ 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 ਕਿਹੜਾ ਕੋਈ ਜਿਮ ਕਰਦਾ ਜਾਂ ਮਿਹਨਤ ਕਰਦਾ, ਹੱਡ ਸਾਰੇ ਦੁਖੇ ਆ। ਇੱਕ ਸੀਨ ਆ, ਉਹ ਡਾਇਰੈਕਟਰ ਸਾਹਿਬ ਨੇ ਇੱਦਾਂ ਉੱਪਰ ਉਹ ਪੌੜੀ ਤੋਂ ਲੰਘਦੇ ਆ ਨਾ, ਉਹ, ਮੈਂ ਫਸ ਜਾਂਦਾ ਇਕੱਲਾ ਇੱਥੇ ਇੱਦਾਂ ਪਾਤਾ ਤੇ ਆ ਹਫਤਾ ਦੋ ਹਫਤੇ ਮੇਰਾ ਫੇਫੜਾ ਦੁਖਦਾ ਰਿਹਾ। ਤੇ ਪਰ ਫਿਰ ਮੈਂ ਕਦੀ ਸੋਚਿਆ, ਮੈਂ ਕਿਹਾ ਯਾਰ ਇੱਦੋਂ ਬਾਅਦ ਕੋਈ ਰੋਮਾਂਟਿਕ ਜੀ ਮੂਵੀ ਫੜਾਂਗੇ ਅੱਗੇ। ਫਿਰ ਮੈਂ ਕਿਹਾ ਨਹੀਂ ਯਾਰ ਇਹੀ ਹੈਂ
ਇਹ ਤਾਂ ਪਤਾ ਫਿਰ ਸਾਰਿਆਂ ਨੂੰ ਪਤਾ।
ਹਾਂ ਹਾਂ, ਕਰ ਲਾਂਗੇ ਉਹਦੇ ਨਾਲ, ਉਹ ਤੇ ਕਿਹੜਾ ਦਵਾਈ ਛਿੜਕੀ ਵੀ ਹੈ।
ਵੀਰੇ ਜਦੋਂ ਜ਼ੋਂਬੀ ਚੜ ਕੇ ਆਉਂਦੇ ਸੀ, ਮਨ ਚ ਆਏ ਹੁੰਦਾ ਸੀ ਵੀ ਭਰਾਵਾ ਸੱਚੀ ਉਹ ਦੰਦੀ ਨਾ ਵੱਢ ਦੀਂ ਕਿਤੇ?
ਸੌਰੀ।
ਮੈਂ ਕਿਹਾ ਜਦੋਂ ਜ਼ੋਂਬੀ ਚੜ ਕੇ ਆਉਂਦੇ ਸੀ ਤੁਹਾਡੇ ਤੇ।
ਹਾਂਜੀ, ਸੌਰੀ, ਆ ਲਾਗੇ ਕਰੋ ਮੈਂ ਤੁਹਾਡਾ।
ਮੈਂ ਕਿਹਾ ਜਦੋਂ ਜ਼ੋਂਬੀ ਚੜ ਕੇ ਆਉਂਦੇ ਸੀ ਤੁਹਾਡੇ ਤੇ, ਐਂ ਲੱਗਦਾ ਸੀ ਵੀ ਇਹ ਭਰਾਵਾ ਕਿਤੇ ਸੱਚੀ ਉਹ ਦੰਦੀ ਨਾ ਵੱਢ ਦੀਂ।
ਨਹੀਂ, ਚੜ ਕੇ ਨਹੀਂ ਆਉਂਦੇ ਸੀ, ਉੱਦਾਂ ਫੜ ਫੁੜ ਲੈਂਦੇ ਸੀਗੇ। Thank you.
ਵੀਰੇ ਜੀ ਖਾਨ, ਗੈਰੀ ਬਾਈ ਦਾ ਕੀ ਰਿਐਕਸ਼ਨ ਆ ਟ੍ਰੇਲਰ ਨੂੰ ਵੇਖ ਕੇ, ਮੈਂ ਜਾਣਨਾ ਚਾਹੁੰਦਾ।
ਹਾਂ, ਗੈਰੀ ਬਾਈ ਨੇ ਮੈਨੂੰ ਸ਼ਾਬਾਸ਼ ਦਿੱਤੀ ਵੀਰੇ। ਮੈਨੂੰ ਉਧਰ ਹੀ ਸੀਗਾ ਵੀ ਕਿ ਬਾਕੀ ਸਾਰੇ ਕਹਿੰਦੇ ਹਨ ਬਹੁਤ ਬਹੁਤ ਮੁਬਾਰਕਾਂ ਵੀ ਹਨਾ, ਸ਼ਾਬਾਸ਼ ਹਨਾ ਵੀ ਵਧੀਆ ਕੀਤਾ ਜੀ ਖਾਨ, ਮਾਲਕ ਤਰੱਕੀਆਂ ਦੇਵੇ ਹਨਾ ਤੈਨੂੰ, ਸਾਰੇ ਕਹਿਣਗੇ ਉਧਰੋਂ ਜਾਂ ਆ ਜਾਂ ਸਮਝ ਸਕਦੇ ਤੁਸੀਂ ਹਾਂ ਹਾਂ, ਉਸਤਾਦ ਅਲੀਓ।
ਗਾਲ ਗਾਲ।
ਪਰ ਉਹਨਾਂ ਨੇ ਮੈਨੂੰ ਵਧੀਆ, ਮੈਨੂੰ ਕਹਿੰਦੇ ਵੀ ਬਹੁਤ ਵਧੀਆ, ਤੇਰਾ ਰਸਤਾ ਖੁੱਲ ਗਿਆ, ਬਹੁਤ ਸੋਹਣਾ ਕੀਤਾ ਕੰਮ। ਮੇਰੀ ਪਹਿਲੀ ਮੂਵੀ ਹੈ, ਤੁਸੀਂ ਇਹਨਾਂ ਨੂੰ ਪੁੱਛ ਲਓ ਸਵਾਲ।
ਵੀਰੇ ਤੁਹਾਡੇ ਤੁਹਾਨੂੰ ਸਵਾਲ ਇਧਰ ਸਾਹਮਣੇ ਸਿੱਧਾ ਡਾਇਰੈਕਟ। ਕਿਆ ਬਾਤ, ਸਵਾਲ ਭੁੱਲ ਗਿਆ।
ਕਹਿੰਦਾ ਕਹਿੰਦਾ ਬਿੰਨੂ ਵੀਰੇ, ਕਹਿੰਦਾ ਬਿੰਨੂ ਵੀਰੇ ਤੁਹਾਡੇ ਤੋਂ ਸਵਾਲ ਆ ਮੇਰਾ। ਕਹਿੰਦਾ ਇੱਧਰ ਇੱਧਰ, ਮੈਂ ਕਿਹਾ ਇੱਧਰ। ਕਹਿੰਦਾ ਮੈਂ ਸਵਾਲ ਭੁੱਲ ਗਿਆ।
ਤੜਕੇ ਉੱਠ ਕੇ ਚਾਰ ਬਦਾਮ ਖਾਇਆ ਕਰੋ।
ਉਹ ਮੈਂ ਭਿਉਂਤੇ ਸੀਗੇ, ਮੈਂ ਇਹ ਭੁੱਲ ਗਿਆ ਕਿੱਥੇ ਰੱਖੇ ਸੀ ਉਹ। ਇਹ ਸਵਾਲ ਸੀਗਾ ਜਿਵੇਂ ਅ, ਇਹਦੇ ਵਿੱਚ ਜ਼ੋਂਬੀ ਹੈ, ਇਹਨੂੰ ਆਪਾਂ ਐਂ ਕਹਿ ਸਕਦੇ ਹਾਂ ਗੋਰਿਆਂ ਦੇ ਭੂਤ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਭੂਤ ਹੁੰਦੇ ਆ, ਜਾਂ ਕਿਸੇ ਸਲੇਡਾ ਹੁੰਦਾ ਜਾਂ ਕਿਸੇ ਦਾ ਬੁੜਾ ਮਰ ਗਿਆ, ਬੁੜੀ ਮਰ ਗਈ, ਉਹਦੇ 'ਚ ਆ ਜਾਂਦੇ, ਉਹ ਸੂਟ ਮੰਗਦੇ ਆ। ਇਹ ਭੂਤਾਂ ਦੇ ਇਹਨੂੰ ਇਹ ਭੂਤਾਂ ਦਾ ਐਕਸਪੀਰੀਅੰਸ ਕਿਵੇਂ ਰਿਹਾ? ਤੇ ਪਿੰਡਾਂ ਦੇ ਵਿੱਚ ਤੁਸੀਂ, ਆਪਾਂ ਸਾਰੇ ਪਿੰਡਾਂ ਵਾਲੇ ਆ, ਪਿੰਡਾਂ ਦੇ ਵਿੱਚ ਤੁਸੀਂ ਸੁਣੇ ਸੀ ਕਿੱਸੇ ਇਦਾਂ ਦੇ ਭੂਤਾਂ ਵਾਲੇ ਜਾਂ ਸਲੇਡਿਆਂ ਵਾਲੇ? ਉਹ ਉਹ ਕੰਮ ਇਹ ਨਾਲ ਤੁਹਾਡੇ?
ਹੰਡਰਡ ਪਰਸੈਂਟ ਹੰਡਰਡ ਪਰਸੈਂਟ। ਜਦੋਂ ਅ, ਛੋਟੇ ਹੁੰਦੇ ਨੂੰ ਸਵਾਉਂਦੇ ਹੁੰਦੇ ਸੀ ਨਾ, ਮਾਂ-ਬਾਪ ਸਵਾਉਂਦੇ ਸੀ, ਸਲੇਡਾ ਆਜੂ, ਭੂਤ ਆਜੂ, ਉਹ ਤੋਂ ਡਰਦੇ ਰਹੇ। ਹੁਣ ਤਾਂ ਦੇਖਿਆ ਹੈ ਨਹੀਂ ਕਦੇ, ਹਨਾ, ਨਾ ਸਲੇਡਾ ਦੇਖਿਆ ਨਾ ਭੂਤ ਦੇਖਿਆ। ਜ਼ੋਂਬੀਜ਼ ਅਸੀਂ ਪਹਿਲੀ ਵਾਰੀ ਦੇਖ ਲਿਆ ਆਪਣੀ ਫਿਲਮ ਦੇ ਵਿੱਚ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਵੀਰੇ। ਕੁਝ ਵੀ ਵੱਖਰਾ ਕਰਨ ਨੂੰ ਜਦੋਂ ਜ਼ਿੰਦਗੀ ਤੋਂ ਮਿਲਦਾ ਨਾ ਲੀਹੋਂ ਹਟ ਕੇ, ਤਾਂ ਬਹੁਤ ਵਧੀਆ ਲੱਗਦਾ ਆਪਦੇ ਆਪ ਨੂੰ। ਤਾਂ ਉਹੀ ਗੱਲ ਆ ਵੀ ਵਾਹਿਗੁਰੂ ਅੱਗੇ ਅਰਦਾਸ ਕਰੀਦੀ ਹੈ ਵੀ ਉਹਨੂੰ ਰੱਬ ਭਾਗ ਲਾਵੇ। ਔਰ ਸਾਰਿਆਂ ਨੇ, ਔਰ ਤੁਸੀਂ ਨਾ ਸਾਰੇ ਜਾਣੇ, ਹੁਣ ਆਪਾਂ ਹੱਸ ਰਹੇ ਹਾਂ ਬਾਈ ਦੀ ਇਨੋਸੈਂਸ ਤੇ, ਸੱਚੀ ਕਹਿਣਾ ਅਹ, ਇੰਨਾ ਵਧੀਆ ਕੰਮ ਕੀਤਾ ਜੀ ਖਾਨ ਨੇ, ਤੁਹਾਨੂੰ ਸਵਾਦ ਆ ਜਾਊਗਾ। ਮੈਂ ਇਹਨੂੰ ਬਾਈ ਨੂੰ ਐਂ ਕਿਹਾ ਸੀ, ਮੈਂ ਬਦਲੀ ਨਾ, ਐਕਟਿੰਗ ਕਰਨ ਦੀ ਲੋੜ ਨਹੀਂ, ਜੋ ਤੂੰ ਕਰੀ ਜਾਂਦਾ ਉਹੀ ਬੱਲੇ ਬੱਲੇ ਆ, ਉਹੀ ਕਰਨ ਨੂੰ ਲੋਕ ਤਰਸਦੇ ਆ। ਬਹੁਤ ਸੋਹਣਾ ਕੰਮ ਕੀਤਾ ਜੀ ਖਾਨ ਵੀਰੇ ਨੇ।
ਰਾਈਟ। ਬਿੰਨੂ ਭਾਜੀ, ਜਿਵੇਂ ਅ, ਗੈਰੀ ਬਾਈ ਉਸਤਾਦ ਨੇ ਨਾ ਮਿਊਜ਼ਿਕ ਦੇ ਵਿੱਚ, ਮੈਨੂੰ ਲੱਗਦਾ ਤੁਸੀਂ ਉਸਤਾਦ ਬਣ ਜਾਓਗੇ ਫਿਲਮਾਂ ਦੇ ਜੀ ਖਾਨ ਵੀਰੇ ਦੇ।
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਬਾਬਾ
ਇਹਨਾਂ ਨੇ ਦੱਸਿਆ ਸਾਰਾ ਕੁਝ।
ਹਾਂ, ਰਾਈਟ।
ਵਾਹਿਗੁਰੂ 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 ਕਰਾਉਣ। ਨਾ ਨਾ ਵੀਰੇ,
ਤੇ ਮੇਰਾ ਵੱਡੇ ਗਰੇਵਾਲ ਵੀਰੇ ਨੂੰ ਸਵਾਲ ਆ ਇੱਕ।
ਖਾ ਲੈ ਵੱਡੇ।
ਤੇ ਬਾਈ ਠੀ- ਠੀਕ ਹੋ ਤੁਸੀਂ?
ਐਨ ਐਨ ਵਧੀਆ ਵੀਰੇ।
ਰਾਈਟ। ਮੈਨੂੰ ਨਾ ਹਾਂ, ਇੱਥੇ ਬੈਠ ਨੱਕ ਦੀ ਸੀਧ ਦੇ ਨਾਲ ਬਿਲਕੁਲ।
ਇੱਕ ਤਾਂ ਦਿਖ ਨਹੀਂ ਰਿਹਾ ਯਾਰ, ਲਾਈਟ ਪੈਂਦੀ ਹੈ ਨਾ। ਹਾਂ, ਦੱਸੋ ਦੱਸੋ, ਪੁੱਛੋ ਵੀਰੇ।
ਹਾਂ, ਤੇ ਮੈਨੂੰ ਨਾ ਹੁਣੇ ਪਤਾ ਲੱਗਿਆ ਕਿਸੇ ਤੋਂ ਗੱਲ ਕਿ ਜੋ ਪ੍ਰੋਡਿਊਸਰ ਔਰ ਡਾਇਰੈਕਟਰ ਨੇ ਉਹ ਭੁੱਲ ਗਏ ਸੀ ਤੁਹਾਨੂੰ ਕਾਸਟ ਕਰਨਾ ਇਸ ਫਿਲਮ ਦੇ ਵਿੱਚ, ਤੇ ਉਹ ਅਫਵਾਹ ਆਈ ਹੈ ਕਿ ਹੁਣ ਟੂ ਦੇ ਵਿੱਚ ਤੁਹਾਨੂੰ ਕਾਸਟ ਕਰਨਾ ਆ। ਪ੍ਰੈਸ ਕਾਨਫਰੰਸ ਤੋਂ ਬਾਅਦ ਪੇਪਰ ਤਿਆਰ ਪਏ ਨੇ, ਚੈੱਕ ਤਿਆਰ ਪਿਆ ਆ, ਤੇ ਉਹ ਤੁਹਾਨੂੰ ਭੁੱਲ ਗਏ ਸੀ, ਹੁਣ ਟੂ ਤੇ ਲੈਣਾ ਉਹਨਾਂ ਨੇ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਸਹੀ ਆ। ਤੇ ਨਹੀਂ, ਖਾਨ ਨੇ ਦੱਸਿਆ ਸੀ ਮੈਨੂੰ ਆਉਂਦੇ ਹੋਏ ਗੱਡੀ 'ਚ, ਤੇ ਕਹਿੰਦਾ ਵੀ ਤਾਂ ਕਰਕੇ ਬੁਲਾਇਆ ਤੈਨੂੰ, ਕਹਿੰਦਾ ਪੇਪਰ ਸਾਈਨ ਕਰਾਉਣੇ ਨੇ।
ਹਾਂ।
ਚੈੱਕ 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 ਵਾਲੀ ਗੱਲ ਨਾ ਕਿਹੋ, ਪ੍ਰੋਡਿਊਸਰ ਕੰਬਣ ਲੱਗ ਗਏ ਹਜੇ। ਹਜੇ ਉਹ ਪੁਰਾਣੀ ਬਣਾ ਕੇ ਹਟਿਆ, ਉਹ ਕਹਿੰਦੇ ਚੈੱਕ ਵਾਲੀ ਗੱਲ ਕਿੱਥੋਂ ਹੋ ਗਈ ਇਹ? ਅ, ਅਗਲੀ ਫਿਲਮ 'ਚ ਬਾਈ ਨੂੰ ਲੈ ਰਹੇ ਆ, ਉਹ ਪੱਕੀ ਗੱਲ ਹੈ ਨਾ ਜੀ।
Thank you ਵੀਰੇ।
advance ਤੇ ਮਿਲਤਾ ਨਹੀਂ ਹੈ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ ਜੀ।
ਬਸ ਜੀ, ਓਕੇ ਵੀਰੇ।
ਅ, ਬਿੰਨੂ ਬਾਈ, ਤੁਹਾਨੂੰ ਸਵਾਲ ਹੈ।
ਜੀ ਜੀ ਵੀਰੇ, ਜੀ ਵੀਰੇ।
ਅ, ਜਿੱਦਾਂ ਨਾ ਉੱਪਰ ਲਾਈਨ ਲਿਖੀ ਹੋਈ ਹੈ ਕਿ ਦੋ ਹਜ਼ਾਰ ਬੱਤੀ ਚ ਹੋਣ ਵਾਲੀਆਂ ਘਟਨਾਵਾਂ, ਜਦੋਂ ਅਸੀਂ ਤੁਹਾਨੂੰ ਵੇਖਦੇ ਹਾਂ ਨਾ, ਤੁਸੀਂ ਹਰ ਵਾਰੀ ਬਹੁਤ ਯੰਗ ਲੱਗਦੇ ਹੋ। ਸਾਰੇ ਸੋਚਦੇ ਵੀ ਦੋ ਹਜ਼ਾਰ ਬੱਤੀ ਚ ਬਿੰਨੂ ਬਾਈ ਕਿਹੋ ਜਿਹਾ ਲੱਗੂਗਾ।
ਬੱਚਾ ਛੋਟਾ ਛੋਟਾ ਕਹਿੰਦਾ ਅੱਜ ਮੇਰੇ ਬੱਚੇ, ਅੱਜ ਮੇਰੇ ਬੱਚੇ, ਅੱਜ ਮੇਰੇ ਬੱਚੇ, ਅੱਜ ਮੇਰੇ ਬੱਚੇ।
ਨਹੀਂ, ਅ, ਰਾਜ਼ ਕੀ ਹੈ ਮਤਲਬ?
ਇਹ ਤਾਂ ਤੁਹਾਡਾ ਤੁਹਾਡਾ ਆਸ਼ੀਰਵਾਦ ਹੈ ਜਿਹੜਾ ਤੁਸੀਂ ਆ ਮੂਹਰੋਂ ਹੱਸ ਲੈਂਦੇ, ਬਸ ਇਹ ਆਸ਼ੀਰਵਾਦ ਹੈ ਉਹਦੇ ਥਰੂ। ਬਾਬਾ ਕਿਰਪਾ ਕਰੇ ਐਂ ਆਪਾਂ ਹੱਸਦੇ ਵਸਦੇ ਰਹੀਏ, ਚੜ੍ਹਦੀਆਂ ਕਲਾ 'ਚ ਰਹੀਏ, ਬਸ ਉਹੀ ਆ ਵੀਰੇ। ਉਹ ਵੇਸਲੇ ਨਹੀਂ ਹੋਈਦਾ, ਧਿਆਨ ਰੱਖੀਦਾ, ਬਸ ਉਹ ਆਸ਼ੀਰਵਾਦ ਹੀ ਹੈ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ। ਬਾਬਾ ਚੜ੍ਹਦੀਆਂ ਕਲਾ 'ਚ ਰੱਖੇ ਸਾਰਿਆਂ ਨੂੰ।
ਉਹ ਇੱਕ ਉਹ ਕਹਿੰਦੇ ਆ ਨਾ, ਕਹਿੰਦੇ ਅ, ਡਰ ਕੇ ਆਗੇ ਜੀਤ ਹੈ। ਇਹ ਪਹਿਲੀ ਫਿਲਮ ਹੋਏਗੀ ਕਹਿ ਸਕਦੇ ਕਿ ਡਰ ਕੇ ਸਾਥ ਖੁਸ਼ੀ ਹੈ। ਮਤਲਬ ਉਹ ਡਰ ਦੇ ਨਾਲ ਕਾਮੇਡੀ ਦਾ ਤੜਕਾ ਲਾਉਣਾ, ਉਹ ਕਿੰਨਾ ਕੁ ਔਖਾ ਸੀਗਾ, ਚੈਲੰਜ ਸੀਗਾ?
ਨਹੀਂ, ਸਾਡੇ ਵਾਸਤੇ ਤਾਂ ਕੋਈ ਔਖਾ ਨਹੀਂ ਸੀਗਾ ਕਿਉਂਕਿ ਸਕ੍ਰਿਪਟ ਲਿਖੀ ਹੋਈ ਸੀ ਇਹ ਦੀਪਕ ਥਾਪਰ ਹੋਣਾ ਨੇ ਬਹੁਤ ਸੋਹਣੀ ਸਕ੍ਰਿਪਟ ਲਿਖੀ ਹੈ ਪਹਿਲਾਂ। ਔਰ ਜਿਹੜਾ ਇੰਸਟੈਂਟ ਸੋਚੀਏ ਜੇ, ਮੇਰੇ ਖਿਆਲ ਸਵੇਰੇ ਤੁਸੀਂ ਇਹ ਬਣਾ ਵੀ ਨਿਊਜ਼ ਵੀ ਇਹੀ ਬਣਾ ਦੇਣੀ ਹੈ। ਜਦੋਂ ਪਹਿਲੀ ਵਾਰੀ ਦੀਪਕ ਥਾਪਰ ਜੀ ਨੇ ਮੈਨੂੰ ਇਹ ਸਕ੍ਰਿਪਟ ਸੁਣਾਈ, ਕਹਿੰਦੇ ਜ਼ੋਂਬੀਜ਼ ਦੇ ਉੱਤੇ ਬਾਈ ਪਹਿਲਾਂ ਹੀ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਹਾਂਜੀ ਸਤਿ ਸ਼੍ਰੀ ਅਕਾਲ ਦੀਪਕ ਜੀ, ਕੀ ਹਾਲ ਹੈ? ਇੱਕ ਆਪਾਂ ਫਿਲਮ ਕਰਨਾ ਚਾਹੁੰਦੇ ਹਾਂ। ਜ਼ਰੂਰ ਕਰੋ, ਜ਼ਰੂਰ ਕਰੋ, ਜ਼ਰੂਰ ਕਰੋ। ਤੇ ਕਹਿੰਦੇ ਆਪਣੀ ਜਿਹੜੀ ਫਿਲਮ ਹੈ ਨਾ ਉਹ ਹਟ ਕੇ ਆ। ਮੈਂ ਕਿਹਾ ਹਾਂਜੀ ਹਾਂਜੀ ਹਟ ਕੇ ਹੁੰਦੀ ਆ ਨਾ, ਆਪਾਂ ਕਰੀਏ, ਚਲੋ ਦੱਸੋ ਕੀ ਕਰਨਾ। ਕਹਿੰਦੇ ਇਹ ਫਿਲਮ ਨਾ ਜ਼ੋਂਬੀਜ਼ ਦੇ ਉੱਤੇ ਹੈ। ਤਾਂ ਸਾਰਾ ਥਾਟ ਪ੍ਰੋਸੈਸ ਇੱਕ ਵਾਰੀ ਨਾ ਵਾਲੇ ਪਾਸੇ ਨੂੰ ਜਾਣ ਦੀ ਨੜਿਨਵੇਂ ਪਰਸੈਂਟ ਐਸੀ ਵੀ ਨਾ ਕਿਵੇਂ ਕਰਨੀ ਹੈ ਇਹਨੂੰ ਹੁਣ। ਉੱਪਰੇ ਮੈਨੂੰ ਮੈਂ ਕਹਿ ਰਿਹਾ ਸੀ, ਮੈਂ ਕਿਹਾ ਹਾਂ ਹਾਂ ਹਾਂਜੀ ਹਾਂ, ਜਾਣ ਦੀ ਅੱਧਾ ਜਿਹਾ ਰਹਿ ਜਾਂਦਾ ਬੰਦਾ ਪਹਿਲਾਂ, ਹਾਂਜੀ ਦੀਪਕ ਜੀ ਕਿੱਦਾਂ ਠੀਕ ਹੈ। ਜਦੋਂ ਜ਼ੋਂਬੀਜ਼ ਦੇ ਗੱਲ ਦੱਸੀ ਉਦੋਂ ਬਾਅਦ ਐਂ ਰਹਿ ਗਿਆ, ਹਾਂ ਹਾਂ ਮਿਲ ਲੈਂਦੇ ਹਾਂ ਹਨਾ, ਅੱਧਾ ਜਿਹਾ ਰਹਿ ਗਿਆ ਬੰਦਾ। ਮੈਂ ਕਿਹਾ ਵੀ ਲੱਗਦਾ ਨਹੀਂ ਸੀ ਵੀ ਸਹੀ ਹੋਊ। ਫਿਰ ਮੈਂ ਟਾਈਮ ਜਿਹਾ ਨਾ ਦੇਵਾਂ ਬਾਈ ਨੂੰ ਵੀ ਕਾਹਨੂੰ, ਮੈਨੂੰ ਐ ਹੁੰਦਾ ਵੀ ਆਪਸ 'ਚ ਪਿਆਰ ਬਹੁਤ ਹੈ ਯਾਰ ਆਪਸ 'ਚ ਇੱਦਾਂ। ਬਾਈ ਨੇ ਧੱਕੇ ਨਾਲ ਫਿਰ ਆ ਕੇ ਇੱਕ ਵਾਰੀ ਮੈਨੂੰ ਕਹਿੰਦਾ ਸਕ੍ਰਿਪਟ ਸੁਣ ਤਾਂ ਲੈ ਯਾਰ ਇੱਕ ਵਾਰੀ। ਮੈਂ ਕਿਹਾ ਸੁਣਾ ਦੇ ਚਲੋ। ਮੈਂ ਕਿਹਾ ਹੁਣ ਟਾਈਮ ਤਾਂ ਦੇਣਾ ਹੀ ਪੈਣਾ, ਮੈਂ ਤੇ ਜੱਗੀ ਗੱਲ ਕਰੀ ਜਾਈਏ, ਮੈਂ ਜੱਗੀ ਵਿੱਕੀ ਇਕੱਠੇ ਹੁੰਦੇ ਆ। ਮੈਂ ਕਿਹਾ ਚੱਲ ਯਾਰ ਟਾਈਮ ਤਾਂ ਦੇਣਾ ਹੀ ਪੈਣਾ ਹੁਣ, ਕਈ ਮਾੜੀਆਂ ਵੀ ਸੁਣ ਸੁਣਨੀਆਂ ਪੈਣੀਆਂ ਕਿ ਚੰਗੀਆਂ ਵੀ ਸੁਣਨੀਆਂ ਪੈਣੀਆਂ ਨੇ, ਵੀ ਜ਼ੋਂਬੀ ਵਾਲੀ ਆਪਾਂ ਪਰ ਕਰਨੀ ਨਹੀਂ, ਇਹ ਤਾਂ ਵੱਖਰੀ ਹੈ, ਲੋਕਾਂ ਨੇ ਐਕਸੈਪਟ ਨਹੀਂ ਕਰਨੀ, ਵੀ ਜਾਂ ਤਾਂ ਫੇਲੀਅਰ ਹੁੰਦੇ ਜਾਂ ਬਹੁਤ ਵੱਡੀ ਸਕਸੈਸ ਹੋਊਗੀ। ਤੇ ਮੈਂ ਕਿਹਾ ਚੱਲ ਦੇਖ ਲੈਂਦੇ। ਇਹਨੇ ਸੁਣਾਈ ਜਦੋਂ ਸਕ੍ਰਿਪਟ, ਵਨ ਲਾਈਨਰ ਸੁਣਾਉਣ ਆਏ, ਵਨ ਲਾਈਨਰ ਸੁਣਾਇਆ ਇਹਨਾਂ ਨੇ। ਮੈਂ ਕਿਹਾ ਹਾਂਜੀ ਹਾਂਜੀ ਆਪਾਂ ਦੁਬਾਰੇ ਗੱਲ ਕਰਦੇ ਹਾਂ। ਕਹਿੰਦਾ ਬਾਈ ਪੰਦਰਾਂ ਮਿੰਟ ਮੈਂ ਕੰਪਿਊਟਰ ਚੱਕ ਲਿਆ, ਮੈਂ ਅੱਜ ਹੀ ਤੁਹਾਡੇ ਕੋਲ ਟਾਈਮ ਪੰਜ ਮਿੰਟ ਮੈਨੂੰ ਦੇ ਦਿਓ। ਮੈਂ ਕਿਹਾ ਮੈਂ ਸੁਣ ਲਈ ਵੀਰੇ। ਕਹਿੰਦਾ ਨਾ ਮੇਰੀ ਇੱਕ ਵਾਰੀ ਸੁਣ ਲਓ। ਕਹਿੰਦਾ ਰਬਾਬ ਸਟੂਡੀਓ ਦੀ ਗੱਲ ਹੈ, ਅਸੀਂ ਬੈਠੇ ਤਾਂ ਬਾਈ ਨੇ ਪੂਰਾ ਇਹਦਾ ਜਿਹੜਾ ਵੇਰਵਾ ਪੂਰਾ ਵਾਰੀ ਵਾਰੀ ਹੈ ਨਾ ਸਕਰੀਨ ਪਲੇ ਸੁਣਾਉਣਾ ਸ਼ੁਰੂ ਕੀਤਾ। ਮੈਂ ਪੰਦਰਾਂ ਕੁ ਮਿੰਟ ਦਿੱਤੇ ਸੀ, ਇੰਟਰਵਲ ਤੱਕ ਮੈਂ ਬਾਈ ਨੂੰ ਇਹ ਕਹਿਤਾ ਸੀ, ਮੈਂ ਕਿਹਾ ਇਹ ਫਿਲਮ ਹੰਡਰਡ ਪਰਸੈਂਟ ਕਰੂੰਗਾ। ਉਹਨੇ ਇੰਨੀ ਮਿਹਨਤ ਕੀਤੀ ਹੈ ਦੀਪਕ ਥਾਪਰ ਨੇ। ਤਾਂ ਮੈਂ ਤਾਂ ਜਵਾਬ ਹੀ ਨਹੀਂ ਦਿਆ। ਬਹੁਤ ਸੋਹਣੀ ਫਿਲਮ ਲਿਖੀ ਤੇ ਬਹੁਤ ਸੋਹਣਾ ਐਗਜ਼ੀਕਿਊਟ ਕੀਤਾ ਵੀਰੇ ਨੇ, ਤੇ ਇਦਾਂ ਫਿਰ ਇਹ ਫਿਲਮ ਮੇਰੇ ਹਿੱਸੇ ਆਈ ਵੀਰੇ।
ਅ, ਜੀ ਖਾਨ ਵੀਰੇ, ਤੁਹਾਨੂੰ ਸਵਾਲ ਆ।
ਹਾਂਜੀ ਬਾਈ।
ਅ, ਜਿੱਦਾਂ ਵੀਰੇ ਹੋਰਾਂ ਨੇ ਕਿਹਾ ਵੀ ਇੱਦਾਂ ਆਪਾਂ ਫਿਲਮ ਨੂੰ ਹਾਂ ਕੀਤੀ, ਜੋ ਤੁਹਾਡੇ ਤੱਕ ਇਹ ਸਟੋਰੀ ਆਈ, ਤੁਸੀਂ ਇਹ ਨਹੀਂ ਸੋਚਿਆ ਯਾਰ ਵੀ ਇਹ ਫਿਲਮ ਮੈਂ ਕਿਉਂ ਕਰਾਂ, ਐਡਾ ਵੱਡਾ ਪੰਗਾ ਮੈਨੂੰ ਪਹਿਲੀ ਵਾਰੀ ਕਿਉਂ ਦਵਾਉਂਦੇ ਹੋ?
ਉਹ ਮੈਨੂੰ ਨਾ ਪਹਿਲੀ ਅ, ਤੜਕੇ ਨੌ ਵਜੇ ਗਰੇਵਾਲ ਮਿਲ ਗਿਆ ਸੀਗਾ।
ਫਿਰ ਤਾਂ ਚਾਹ ਕਿਹੜੀ ਪੀਤੀ ਹੋਣੀ ਆ।
ਮੈਂ ਆਈਂ ਕਹਿ ਕਹਾ ਕੇ ਮੈਂ ਜਦੋਂ ਜ਼ੋਂਬੀ ਸੁਣਿਆ, ਮੈਂ ਕਿਹਾ ਕਰਾਂਗੇ। ਫਿਰ ਮੈਂ ਕਿਹਾ ਵੀ ਹੋਰ ਕੌਣ ਹੋਣਾ ਹਨਾ, ਵੀ ਕਹਿੰਦੇ ਬੀਨੂ ਬਾਈ। ਮੈਂ ਫਿਰ ਜਮਾਂ ਹੀ ਕਰਾਂਗੇ ਵੀ, ਕਿਉਂਕਿ ਬੀਨੂ ਬਾਈ ਅ, ਦੇ ਆਪਾਂ ਮੋਸਟਲੀ ਫਿਲਮਾਂ ਦੇਖਦੇ ਆਉਂਦੇ ਆ ਵੀ ਕਦੀ ਮਾੜਾ ਕਨਸੈਪਟ ਚੱਕਿਆ ਨਹੀਂ ਬੀਨੂ ਬਾਈ ਨੇ ਹਨਾ। ਤੇ ਬਸ ਪਿੱਛੇ ਪਿੱਛੇ ਮੈਂ ਹਾਂ ਕਰਤੀ ਹੈ।
ਕੰਸੈਪਟ ਬਸ਼ੱਕ ਮੈਨੂੰ ਚੱਕ ਲੈ ਕਦੇ ਕਦੇ। ਕਹਿੰਦੇ ਬਿੰਨੂ ਬਾਈ ਨੇ ਕਦੇ ਮਾੜਾ ਕੰਸੈਪਟ ਚੱਕਿਆ ਨਹੀਂ, ਕਈ ਵਾਰੀ ਕੰਸੈਪਟ ਬਿੰਨੂ ਬਾਈ ਨੂੰ ਚੱਕ ਲੈਂਦਾ।
ਤੇ ਆਈ ਮੈਂ ਆ ਕਰਤੀ। ਉਦਾਂ ਮੈਂ ਸਟੋਰੀ ਬਾਈ ਨੇ ਮੈਨੂੰ ਸੁਣਾਈ ਸੀ, ਮੈਨੂੰ ਵਧੀਆ ਲੱਗੀ ਤੇ ਮੈਂ ਮੇਰਾ ਇਹੀ ਸੀਗਾ ਕਿ ਮੈਂ ਜੇ ਆਵਾਂ ਤਾਂ ਹੀਰੋ ਦੇ ਨਾਲ ਆਵਾਂ ਕਿਸੇ ਦੇ, ਹਨਾ, ਵੀ ਇਕੱਲਾ ਨਾ ਆਵਾਂ, ਕਿਉਂਕਿ ਹਿੱਟ ਹੁੰਦੀ ਆ ਤਾਂ ਸਾਰਿਆਂ ਦੀ ਸਲਾਹੀਅਤ ਹੁੰਦੀ ਆ, ਜੇ ਫਿਰ ਤਾਂ ਫਿਰ ਹੀਰੋ ਤੇ ਆ ਜਾਂਦੀ ਗੱਲ ਇਕੱਲੇ ਤੇ, ਇਸ ਕਰਕੇ ਮੈਂ ਹਾਂ ਕੀਤੀ ਆ।
ਇਹ ਅੰਦਰਲੀ ਕੁੰਡੀ ਕਿਹਨੇ ਸਮਝਾਈ ਆ ਪਹਿਲਾਂ? ਇਹ ਤਾਂ ਪਹਿਲੀ ਫਿਲਮ ਤੇ ਸਿੱਖੀ ਫਿਰਦਾ। ਨਹੀਂ ਨਹੀਂ, ਜੀ ਖਾਨ ਵੀਰੇ ਨੇ ਬਹੁਤ ਸੋਹਣਾ ਕੰਮ ਕੀਤਾ। ਜੀ ਖਾਨ ਵੀਰੇ, ਤੂੰ ਹੀਰੋ ਹੈ ਫਿਲਮ ਦਾ, ਸਾਡਾ ਭਰਾ।
ਅਰੇ ਨਹੀਂ।
ਹਾਂ, ਨਹੀਂ, ਬਹੁਤ ਸੋਹਣਾ ਕੰਮ ਕੀਤਾ।
ਅੱਛਾ, ਸਤਿ ਸ਼੍ਰੀ ਅਕਾਲ ਜੀ। ਅ, ਇੱਧਰ ਭਾਜੀ, ਇੱਧਰ ਬਿੰਨੂ ਭਾਜੀ। ਅ, ਭਾਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਵੱਖਰਾ ਕਨਸੈਪਟ ਹੈਗਾ। ਸੋ ਜਿਵੇਂ ਤੁਸੀਂ ਦੱਸਿਆ ਕਿ ਅ, ਡਰ ਤਾਂ ਹੁੰਦਾ ਹੀ ਹੈ, ਹਨਾ, ਤੇ ਤਿਆਰੀ ਵੀ ਬੜੀ ਔਖੀ ਹੁੰਦੀ ਹੈ ਇਦਾਂ ਦੇ ਕਨਸੈਪਟਸ ਦੀ। ਅ, ਕੋਈ ਇੱਕ ਖਾਸ ਕਿੱਸਾ ਜਿਵੇਂ ਅਗਰ ਤੁਸੀਂ ਸਾਂਝਾ ਕਰ ਸਕੋ, ਅ, ਜਿਸ ਟਾਈਮ ਸ਼ੂਟ ਕਰ ਰਹੇ ਸੀਗੇ ਉਸ ਦੌਰਾਨ ਦਾ, ਅ, ਕਿ ਕਿੰਨਾ ਕੁ ਮੁਸ਼ਕਲ ਸੀਗਾ ਇਹ ਸਭ ਕੁਝ, ਜਾਂ ਜਿਵੇਂ ਤੁਸੀਂ ਮੇਕਅਪ ਦੀ ਗੱਲ ਕਰ ਰਹੇ ਸੀ, ਕਿਉਂਕਿ ਹਾਸੇ ਤਾਂ ਉਦੋਂ ਵੀ ਬੜੇ ਪਏ ਹੋਣੇ।
ਨਹੀਂ ਵੀਰੇ, ਅਹ, ਅਸੀਂ ਤਾਂ ਹਰ ਵਾਰੀ ਪ੍ਰੈਂਕ ਤਾਂ ਕਰਦੇ ਹੀ ਰਹੀਦਾ ਹੈ ਨਾ। ਜੀ ਖਾਨ ਵੀਰਾ ਸੀਗਾ ਜਾਂ ਜਿੰਨੇ ਜਾਣੇ ਸਾਡੇ ਕਾਸਟ ਨਾਲ ਜੁੜੇ ਹੋਏ ਜਿੰਨੇ ਵੀ, ਤਾਂ ਅਸੀਂ ਹੱਸ ਹੱਸ ਕੇ ਫਿਲਮ ਬਣਾਈ ਹੈ। ਪਰ ਚੱਕਰ ਇਹ ਹੈ ਵੀ ਜਦੋਂ ਮਿਹਨਤ ਦੇਖੀ, ਜੇ ਆਪਾਂ ਹਰ ਵਾਰੀ ਹੱਸਦੇ ਹੀ ਰਹਿੰਦੇ ਆ। ਮੈਂ ਦਸ ਕੇ ਥੀਏਟਰ ਦੇ ਮੇਰੇ ਜੂਨੀਅਰ ਆਰਟਿਸਟ ਸੀਗੇ, ਜਦੋਂ ਜ਼ੋਂਬੀ ਜਿਹੜੇ ਬਣੇ ਹੋਏ ਸੀਗੇ, ਉਹ ਬਾਈ ਜੀ ਪਛਾਣ ਨਹੀਂ ਆਉਂਦੇ ਸੀ ਚਿਹਰੇ, ਜਦੋਂ ਲ- ਲਾ ਕੇ ਤੁਸੀਂ ਪੰਮਾ, ਇੱਕ ਪੰਮੇ ਨੂੰ ਆਪਾਂ ਜਾਣਦੇ ਹਾਂ, ਪੰਮੇ ਦਾ ਬ- ਜਿਹੜਾ ਹੋਇਆ ਸੀ ਮੇਕਅਪ ਜਾਂ ਅੱਡ ਤਰੀਕੇ ਨਾਲ ਨਾ, ਉਹ ਐਡਾ ਕਮਾਲ ਸੀਗਾ।
ਜੀ,
ਤੁਸੀਂ ਉਦੋਂ ਬਿਨਾਂ ਜਦੋਂ ਉਹਨਾਂ ਨੂੰ ਪਛਾਣੋ, ਦੋ ਦੋ ਘੰਟੇ ਮੇਕਅਪ ਲਾਉਣ ਨੂੰ ਲੱਗ ਜਾਂਦੇ ਸੀਗੇ, ਅਹ, ਕਿਉਂਕਿ ਅਹ, ਕਰਮਜੀਤ ਵੀਰੇ ਨੇ ਤਾਂ ਇੱਕ ਵਾਰੀ ਕੀਤਾ ਹੋਇਆ ਇਦਾਂ ਦਾ ਕਰੈਕਟਰ, ਉਹ ਬਜ਼ੁਰਗ ਵਾਲਾ ਕੀਤਾ ਸੀਗਾ, ਤਾਂ ਮੈਨੂੰ ਪਤਾ ਦੋ ਤਿੰਨ ਘੰਟੇ ਪਹਿਲਾਂ ਬੈਠਣਾ ਪੈਂਦਾ ਸੀ ਕਿ ਨਹੀਂ ਵੀਰ? ਤਾਂ ਉਹ ਬੜਾ ਔਖਾ, ਤਾਂ ਉਹਨਾਂ ਨੂੰ ਸਲੂਟ ਆ ਉਹ ਆਰਟਿਸਟਾਂ ਨੂੰ। ਤਾਂ ਉਹ ਮਿਹਨਤ ਨੂੰ, ਅ, ਉਹ ਜਿਹੜੀ ਉਹਨਾਂ ਦੀ ਮਿਹਨਤ, ਜਦੋਂ ਉਹਨੇ ਮੇਕਅਪ ਹੁੰਦਾ ਦੇਖਦੇ ਸੀ, ਉਹ ਡੇਢ ਦੋ ਸੌ ਜਾਣਾ ਤਿਆਰ ਹੁੰਦਾ ਸੀਗਾ, ਉਦੋਂ ਮੁੜ ਕੇ ਤੁਸੀਂ ਵੈਨਿਟੀ ਚੋਂ ਥੱਲੇ ਉਤਰ ਕੇ ਇੰਸਟੈਂਟ ਤੁਹਾਨੂੰ ਕਿਹਾ ਜਾਂਦਾ ਸੀ ਆਜੋ ਜੀ, ਸਾਰੇ ਰੈਡੀ ਖੜੇ ਨੇ, ਤਾਂ ਬਸ ਹੱਥ ਜੁੜ ਜਾਂਦੇ ਸੀ ਵਾਹਿਗੁਰੂ ਅੱਗੇ ਵੀ ਮਾਲਕ ਤੇਰਾ ਕਿੱਡਾ ਸ਼ੁਕਰ ਹੈ, ਤੂੰ ਕਿੱਥੇ ਤੱਕ ਪਹੁੰਚਾਇਆ ਸਾਰਾ ਕੁਝ ਮਾਲਕ ਦੇ ਉਸ ਤੇ, ਹਨਾ, ਇੱਕ ਵਾਰੀ ਸਿਰ ਝੁਕ ਜਾਂਦਾ ਜੀ।
ਕੀ ਬਾਤ ਹੈ ਭਾਜੀ। ਜੈ ਰੰਧਾਵਾ ਭਾਜੀ ਨੂੰ ਵੀ ਪੁੱਛਾਂਗੇ। ਭਾਜੀ, ਤੁਸੀਂ ਵੀ ਵ- ਬੜਾ ਵੱਖਰਾ ਸਿਨੇਮਾ ਲੈ ਕੇ ਆਉਂਦੇ ਹੋ, ਅ, ਤੁਸੀਂ ਵੀ ਹੁਣ ਟ੍ਰੇਲਰ ਦੇਖਿਆ, ਆਪਣੇ ਵੀ ਰਿਵਿਊਜ਼ ਮਾੜੇ ਜਿਹੇ ਸ਼ੇਅਰ ਕਰਿਓ ਤੇ ਕਿਵੇਂ ਦਾ ਲੱਗਿਆ ਤੁਹਾਨੂੰ ਤੁਹਾਡੇ ਆਪਣੇ ਓਪੀਨੀਅਨ ਦੇ ਵਿੱਚ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆ ਚੱਲ, ਇਹਦਾ ਇਹਦੀ ਆਵਾਜ਼ ਆ।
ਹਾਂ ਨਹੀਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਇੱਥੇ ਅਸੀਂ ਕੋਈ ਵੀ, ਜਿੱਦਾਂ ਮੈਂ, ਯੁਵਰਾਜ ਭਾਜੀ, ਕਰਮਜੀਤ ਭਾਜੀ, ਸਮੀਪ ਭਾਜੀ, ਇੱਥੇ ਕੋਈ ਕਲਾਕਾਰ ਬਣ ਕੇ ਨਹੀਂ ਆਏ, ਭਰਾ ਬਣ ਕੇ ਆਏ ਆ। ਦੂਜੀ ਗੱਲ, ਮੈਨੂੰ ਇੱਦਾਂ ਲੱਗਦਾ ਕਿ ਇੱਦਾਂ ਦਾ ਸਿਨੇਮਾ ਪੰਜਾਬੀ ਇੰਡਸਟਰੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਤੇ ਇਹਦੇ 'ਚ ਐਪਰੀਸ਼ੀਏਸ਼ਨ ਸਭ ਤੋਂ ਪਹਿਲਾਂ ਅ, ਜਿਹੜੀ ਬਣਦੀ ਉਹ ਬਿੰਨੂ ਭਾਜੀ ਦੀ ਬਣਦੀ ਆ। ਉਹਦਾ ਕਾਰਨ ਇਹ ਹੈ ਕਿਉਂਕਿ ਜਦੋਂ ਬਿੰਨੂ ਭਾਜੀ ਫਿਲਮਾਂ ਕਰਦੇ ਨੇ ਨਾ, ਹਮੇਸ਼ਾ ਐਕਸਪੈਰੀਮੈਂਟਲ ਸਿਨੇਮੇ ਨੂੰ ਹਾਂ ਸਭ ਤੋਂ ਪਹਿਲਾਂ ਜੇ ਕੋਈ ਐਕਟਰ ਕਰਦਾ ਤਾਂ ਬਿੰਨੂ ਭਾਜੀ ਕਰਦੇ ਆ। ਸੋ ਇਹਨਾਂ ਲਈ ਤਾਲੀਆਂ ਬਣਦੀਆਂ ਪਹਿਲਾਂ ਤਾਂ, ਕਿਉਂਕਿ ਇਸ ਤੋਂ ਪਹਿਲਾਂ ਕਾਲਾ ਸ਼ਾਹ ਕਾਲਾ ਨੂੰ ਵੀ ਅਮਰ ਭਾਈ ਦੀ ਪਹਿਲੀ ਸੀ ਵੀ ਉਹ ਵੀ ਭਾਜੀ ਨੇ ਕੀਤੀ ਸੀ।
ਮਿਸਟਰ ਮਿਸਿਸ ਚਾਰ ਸੌ ਵੀਹ। ਸੋ ਇੰਨੀਆਂ ਸੋ ਇੰਨੀਆਂ ਫਿਲਮਾਂ ਤੋਂ ਇਹਨਾਂ ਦੀ ਐਪਰੀਸ਼ੀਏਸ਼ਨ ਬਣਦੀ ਆ ਐਂਡ ਪ੍ਰੋਡਿਊਸਰਸ ਦੀ, ਜਿਨ੍ਹਾਂ ਨੇ ਅਹ, ਇਹ ਇਨੀਸ਼ੀਏਟਿਵ ਲਈ ਯਾਰ ਬਹੁਤ ਜਿਗਰਾ ਚਾਹੀਦਾ, ਦਲੇਰੀ ਚਾਹੀਦੀ ਆ। ਸੋ ਇਹਨਾਂ ਨੇ ਦਲੇਰੀ ਦਿਖਾਈ। ਦੀਪਕ ਵੀਰੇ ਦਾ ਇਹ ਸੀਡ ਸੀ, ਜਿਨ੍ਹਾਂ ਨੇ ਇੱਕ ਥਾਟ ਲਿਆ ਤੇ ਉਹਨੂੰ ਬਰਥ ਦੇਣਾ ਬਹੁਤ ਵੱਡੀ ਗੱਲ ਹੁੰਦੀ ਆ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਘੈਂਟ ਕੰਮ ਆ ਸਾਰਿਆਂ ਦਾ। ਜੀ ਖਾਨ ਵੀਰੇ ਦਾ ਡੈਬਿਊ ਆ, ਵੀਰੇ ਨੂੰ ਬਹੁਤ ਮੁਬਾਰਕਾਂ। ਮੈਂ ਕਿਹਾ ਵੀਰੇ ਬਹੁਤ ਅੱਗੇ ਜਾਣਾ ਤੁਸੀਂ, ਦੇਖਿਓ ਸਿਰਾ ਲਾ ਦੇਣਾ। ਸੋ ਸਾਰੀ ਟੀਮ, ਕਨਿਕਾ ਜੀ ਐਂਡ ਜਿਹੜੇ ਵੀ ਆਰਟਿਸਟ, ਤਨਵੀਰ ਵੀਰਾ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ। ਮੈਨੂੰ ਪਰਸਨਲੀ ਬਹੁਤ ਵਧੀਆ ਲੱਗਿਆ ਐਂਡ ਮੈਨੂੰ ਇੱਦਾਂ ਲੱਗਦਾ ਕਿ ਇੱਦਾਂ ਦੇ ਸਿਨੇਮੇ ਨੂੰ ਸਾਡੀ ਇੰਡਸਟਰੀ 'ਚ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜਿਹੜੀ ਚੀਜ਼ ਆਪਾਂ ਕਹਿੰਦੇ ਨੇ ਆਹ ਕੌਣ
ਬੰਦ ਕਰਿਓ ਯਾਰ, ਕੀ ਹੈ?
ਕਹਿਤਾ ਕਹਿਤਾ ਭਾਈ, ਉਹ ਸ਼ੋਅ ਸ਼ੁਰੂ ਹੋਣ ਵਾਲਾ ਅਗਲਾ, ਆਪਾਂ ਬੰਦ ਕਰਾ ਰਹੇ, ਸ਼ੋਅ ਸ਼ੁਰੂ ਹੋਣ ਵਾਲਾ ਅਗਲਾ।
ਬੋਲਤਾ ਜਾਣ। ਆਹ ਕੀ ਚੱਲੀ ਜਾਂਦਾ ਜਾਨ?
ਸ਼ੋਅ ਸ਼ੁਰੂ ਹੋਣਾ ਨਾ ਅਗਲਾ ਤਾਂ ਕਰਕੇ।
ਅੱਛਾ ਅੱਛਾ,
ਬਸ ਕਰਾ, ਮਿਊਟ ਕਰਾ ਰਹੇ ਇੱਕ ਵਾਰੀ।
ਵਧੀਆ।
ਫਿਲਮ ਦੇਖ ਚੱਲੀਏ।
ਯੈਸ, ਜਦੋਂ ਤੱਕ ਇਹ ਹੁੰਦਾ ਮੈਂ ਰਿਕੁਐਸਟ ਕਰਦਾ ਦੀਪਕ ਭਾਈ, ਇੱਕ ਵਾਰੀ ਤੁਸੀਂ ਨੀਚੇ ਆ ਜਾਓ। ਸਾਰੀ ਟੀਮ ਆਪਾਂ ਲਾਸਟ ਗਰੁੱਪ ਫੋਟੋ ਕਰਾਉਣੀ ਸਾਰਿਆਂ ਨੇ।
ਅੱਛਾ, ਟਾਈਮ ਤੇ ਹੁੰਦਾ ਹੈ ਬਾਈ, ਆਪਣੇ ਆਪ ਚੱਲ ਪੈਂਦਾ ਟਾਈਮ।
ਨਹੀਂ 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 ਕਰਦਾ ਕਰਦੇ ਹੋਊਗਾ ਬੰਦ, ਹੋਊਗਾ।
ਹਾਂਜੀ
ਹਾਂਜੀ, ਹੋ ਗਿਆ।
ਮੈਂ ਤਾਂ ਮੈਂ ਤਾਂ ਐਸੀ ਜੇ ਬੰਦ ਕਰਦੇ ਠੀਕ ਹੈ, ਨਹੀਂ ਤਾਂ ਫਿਰ ਪੈਸੇ ਕੱਟ ਲਿਓ, ਹੋਰ ਕੀ ਹੈ ਜਿਹੜਾ ਆਪਣੇ ਜਿੰਨਾ ਪਿਆ। ਜੁਨੇਜਾ ਸਾਹਿਬ ਬੈਠੇ ਆ।
ਦੀਪਕ ਭਾਈ ਆ ਜਾਓ ਬਸ।
ਹਾਂਜੀ ਹਾਂਜੀ ਵੀ ਜੀ ਜੀ ਵੀਰੇ।
ਹਾਂਜੀ। ਸੋ ਜਿਹੜਾ ਟੀਮ ਨੇ ਅ, ਜਿਹੜਾ ਵੀ ਇਹ ਇਸ ਚੀਜ਼ ਦੇ ਵਿੱਚ ਜਿਹੜਾ ਵੀ ਹਿੱਸਾ ਪਾਇਆ, ਛੋਟੇ ਤੋਂ ਛੋਟੀ ਚੀਜ਼ ਤੋਂ ਲੈ ਕੇ ਵੱਡੇ ਤੋਂ ਵੱਡਾ, ਇਹ ਕੰਪਲੀਟਲੀ ਐਪਰੀਸ਼ੀਏਸ਼ਨ ਦੇ ਹੱਕਦਾਰ ਨੇ। ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਤਾੜੀਆਂ ਮਾਰਨੀਆਂ ਚਾਹੀਦੀਆਂ ਸਾਰੀ ਟੀਮ ਲਈ। ਇੱਦਾਂ ਦਾ ਇਨੀਸ਼ੀਏਟਿਵ ਲਿਆ ਪੰਜਾਬੀ ਇੰਡਸਟਰੀ 'ਚ ਐਡੇ ਜਿਗਰੇ ਵਾਲਾ। So I congratulate whole team, ਜਿਨ੍ਹਾਂ ਨੇ ਸਾਰੀ ਟੀਮ ਨੇ ਇਸ ਕਾਮਯਾਬੀ ਦੇ ਵਿੱਚ ਇਸ ਪ੍ਰੋਜੈਕਟ ਨੂੰ ਪੂਰੀ ਤਰੀਕੇ ਦੇ ਨਾਲ ਲੋਕਾਂ ਦੇ ਅੱਗੇ ਲੈ ਕੇ ਆਏ ਨੇ। ਸੋ ਤੁਸੀਂ ਜਿੰਨਾ ਵੀ ਵੱਧ ਤੋਂ ਵੱਧ ਇਸ ਇਸ ਪ੍ਰੋਜੈਕਟ ਨੂੰ, ਜ਼ੋਂਬੀ ਲੈਂਡ ਨੂੰ ਜਿੰਨਾ ਵੀ ਲੋਕਾਂ ਤੱਕ ਪਹੁੰਚਾ ਸਕਦੇ ਹੋ, ਜ਼ਰੂਰ ਪਹੁੰਚਾਇਓ। ਮੈਂ ਅੱਜ ਤੱਕ ਕਦੀ ਕਿਸੇ ਟ੍ਰੇਲਰ ਲਾਂਚ ਤੇ ਜਾਂ ਕਦੀ ਕਿਤੇ ਨਹੀਂ ਗਿਆ। ਮੈਂ ਸਿਰਫ ਭਾਜੀ ਵੀ ਮੇਰੇ ਵੱਡੇ ਭਰਾ ਨੇ, ਇਹਨਾਂ ਦੇ ਲਈ ਆਇਆ ਤੇ ਦੂਜੀ ਗੱਲ ਇਸ ਸਿਨੇਮੇ ਲਈ ਆਇਆ, ਕਿਉਂਕਿ ਇਦਾਂ ਦਾ ਇਦਾਂ ਦਾ ਇਨੀਸ਼ੀਏਟ ਕਿਸੇ ਨੇ ਲਿਆ ਨਹੀਂ ਅੱਜ ਤੱਕ। ਸੋ ਭਾਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। Thank you.
ਕਿਆ ਬਾਤ, thank you so much.
ਹਾਂਜੀ, ਕਿੰਨਾ ਨਾ ਭਾਜੀ ਨਾ।
ਹੰਡਰਡ ਪਰਸੈਂਟ ਜੀ, ਪਲੈਨਿੰਗ ਇਹ ਨੇ ਸਾਡੀਆਂ ਤਾਂ ਜੀ, ਬਸ ਪ੍ਰੋਡਿਊਸਰ ਹਾਂ ਕਰਨ ਇੱਕ ਵਾਰੀ ਮੂਹਰੇ ਬੈਠੇ ਆ। ਯੁਵਰਾਜ ਵੀਰਾ।
ਹਮ ਸਾਰਿਆਂ ਨੂੰ ਰਿਕੁਐਸਟ ਹੈ, ਸਾਰੇ ਇੱਕ ਤੁਸੀਂ ਟ੍ਰੇਲਰ ਸਾਰਿਆਂ ਨੇ ਦੇਖ ਲਿਆ, ਥੋੜਾ ਥੋੜਾ ਪਲੀਜ਼ ਦੱਸੋ ਟ੍ਰੇਲਰ ਬਾਰੇ। ਯੁਵਰਾਜ ਵੀ ਬੋਲਣਾ ਹੈ।
ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਮੈਨੂੰ ਐਕਚੁਅਲੀ ਬਿੰਨੂ ਭਾਜੀ ਨਾਲ ਇੱਕ ਹੁੰਦਾ ਨਾ ਇਸ਼ਕ, ਉਹ ਆ ਬਿੰਨੂ ਭਾਜੀ ਨਾਲ। ਅ, ਮੈਨੂੰ ਹਮੇਸ਼ਾ ਵੀਰੇ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਸੀ। ਪਹਿਲੀ ਫਿਲਮ ਕੀਤੀ ਸੀ ਮਿਸਟਰ ਐਮ ਐਸ ਚਾਰ ਸੌ ਵੀਹ, ਉਸ ਤੋਂ ਬਾਅਦ ਤੋਂ ਲੈ ਕੇ ਅੱਜ ਤੱਕ ਬਿੰਨੂ ਵੀਰਾ ਮੈਨੂੰ ਜਿੱਥੇ ਕਹਿੰਦਾ, ਜਿਵੇਂ ਖੜਨਾ, ਜਿੱਥੇ ਆਉਣਾ, ਹਮੇਸ਼ਾ ਮੈਂ ਤਿਆਰ ਹਾਂ, ਹਾਜ਼ਰ ਹਾਂ। ਛੋਟਾ ਭਰਾ।
ਔਰ ਦੂਸਰੀ ਐਕਸਾਈਟਮੈਂਟ ਮੈਨੂੰ ਇਹ ਸੀ, ਜੀ ਖਾਨ ਸਾਡਾ ਭਰਾ, ਇੱਕ ਵਾਰੀ ਇਹਦੇ ਲਈ ਜ਼ੋਰਦਾਰ ਤਾੜੀਆਂ ਮਾਰੋ, ਕਿਉਂਕਿ ਇੱਕ ਛੋਟੇ ਪਰਿਵਾਰ ਚੋਂ ਉੱਠ ਕੇ ਇੰਨੀ ਮਿਹਨਤ ਕਰਕੇ ਪਹਿਲਾਂ ਆਪਣੇ ਗਾਣੇ ਨੂੰ ਪ੍ਰੂਵ ਕੀਤਾ, ਫਿਰ ਹੁਣ ਫਿਲਮਾਂ 'ਚ ਆ ਗਿਆ। ਮੈਂ ਨਾ ਥੱਲੇ ਬੈਠਾ, ਮੈਂ ਹੁਣੇ ਜੀ ਨੂੰ ਵੀ ਇਹੀ ਦੱਸ ਰਿਹਾ, ਮੈਂ ਕਿਹਾ ਮੈਂ ਤੈਨੂੰ ਹੀ ਦੇਖੀ ਜਾ ਰਿਹਾ ਸੀ ਬਰੋ। ਉਹ ਜਿਹੜੀ ਐਕਸਾਈਟਮੈਂਟ ਸੀ ਇਹਦੀ, ਜਿਹੜੀ ਖੁਸ਼ੀ ਸੀਗੀ, ਤੁਹਾਨੂੰ ਤਾਂ ਹੋਣੀ ਹੋਣੀ, ਪਰ ਘਰਦਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਣੀ ਆ। ਸੋ ਇਹਦੇ ਲਈ ਬਹੁਤ ਬਹੁਤ ਮੁਬਾਰਕਾਂ ਐਂਡ ਸਾਰੀ ਟੀਮ ਨੂੰ ਵੀ, ਕਨਿਕਾ ਜੀ ਨੂੰ, ਧੀਰਾ ਧੀਰਜ ਵੀਰਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਐਂਡ ਆਮ ਵੈਰੀ ਐਕਸਾਈਟਿਡ ਕਿਉਂਕਿ ਇਹ ਸੱਚੀ ਡਿਫਰੈਂਟ ਸਿਨੇਮਾ ਆ। ਅ, ਦੀਪਕ ਵੀਰ ਨੇ ਬਹੁਤ ਅੱਛਾ ਕੰਮ ਕੀਤਾ ਆ and thanks to producers specially. ਨਹੀਂ ਤਾਂ ਪੰਗਾ ਲੈਂਦੇ ਨਹੀਂ ਪ੍ਰੋਡਿਊਸਰਸ, ਜੋ ਰੈਗੂਲਰ ਚੱਲਦਾ ਉਹੀ ਅ, ਠੀਕ ਆ। ਔਰ ਜਿਵੇਂ ਬੀਜੇ ਨੇ ਕਿਹਾ ਕਿ, ਸੌਰੀ ਜੈ, ਮੈਂ ਮੈਂ ਬੀਜੇ ਤੋਂ ਜਾਣਦਾ ਤਾਂ ਕਰਕੇ, ਜਿਵੇਂ ਜੈ ਨੇ ਕਿਹਾ ਕਿ ਅ, ਇੱਕ ਐਕਟਰ ਦਾ ਹਾਂ ਕਰਨਾ ਬਹੁਤ ਜ਼ਰੂਰੀ ਹੁੰਦਾ ਇੱਕ ਸਬਜੈਕਟ ਨੂੰ। ਰਾਈਟਰ ਜਾਂ ਡਾਇਰੈਕਟਰ ਥਾਟ ਤਾਂ ਲੈ ਲੈਂਦਾ, ਬਟ ਉਹਨੂੰ ਉੱਦਾਂ ਦੇ ਐਕਸਪੈਰੀਮੈਂਟਲ ਪ੍ਰੋਜੈਕਟ ਨੂੰ ਹਾਂ ਕਰਨ ਲਈ ਵੀ ਜਿਗਰਾ ਚਾਹੀਦਾ। ਸੋ ਬਿੰਨੂ ਭਾਜੀ, thanks to you, ਤੁਸੀਂ ਹਮੇਸ਼ਾ ਐਕਸਪੈਰੀਮੈਂਟਲ ਕੰਮ ਕਰਦੇ ਹੋ। ਮੇਰਾ ਬਾਈ ਬੈਠਾ vadda grewal ਤੇ ਉੱਦਾਂ ਹੀ ਘੈਂਟ ਆ ਬਸ। ਇੱਕ ਵਾਰ ਇਹਦੇ ਲਈ ਵੀ ਤਾੜੀਆਂ ਮਾਰ ਦਿਓ। ਐਂਡ ਵਨਸ ਅਗੇਨ ਬਹੁਤ ਬਹੁਤ ਮੁਬਾਰਕ and best wishes to all the team.
ਕੀ ਬਾਤ ਹੈ, thank you so much. ਹੁਣ ਕਰਮਜੀਤ ਭਾਜੀ।
Thank you, thank you brother, thank you. ਇੱਥੋਂ ਵੱਡੇ ਵੱਡੇ ਗਰੇਵਾਲ ਤੋਂ ਸ਼ੁਰੂ ਕਰ, ਇੱਧਰ ਸ਼ੁਰੂ ਕਰ।
ਆਪ ਵੱਡੇ ਭਾਈ ਤੋਂ।
ਹਾਂਜੀ, ਮੈਂ ਤਾਂ ਟ੍ਰੇਲਰ ਦੇਖਿਆ ਤੇ ਮੈਨੂੰ ਤਾਂ ਬਹੁਤ ਘੈਂਟ ਲੱਗਿਆ। ਮੈਂ ਜਦੋਂ ਟੀਜ਼ਰ ਵੀ ਦੇਖਿਆ ਸੀ ਤੇ ਮੈਂ ਬਾਈ ਤੁਹਾਨੂੰ ਦੱਸਿਆ ਵੀ ਸੀ ਗੱਲ ਕਿ ਮੈਨੂੰ ਖਾਨ ਦਾ ਫੋਨ ਆਇਆ ਕਿ ਯਾਰ ਮੈਂ ਫਿਲਮ ਕਰ ਰਿਹਾ, ਤੇ ਮੈਂ ਕਿਹਾ ਯਾਰ ਬੜੀ ਘੈਂਟ ਗੱਲ ਆ, ਤੇ ਕਹਿੰਦਾ ਉਹ ਵੀ ਜ਼ੋਂਬੀਆਂ ਤੇ। ਮੈਂ ਕਿਹਾ ਅੱਛਾ ਯਾਰ, ਮੈਂ ਕਿਹਾ ਮੈਂ ਸ਼ੂਟ ਦੇਖਣ ਜ਼ਰੂਰ ਆਉਂਗਾ ਨਾ, ਕਿਉਂਕਿ ਆਪਾਂ ਹਾਲੀਵੁੱਡ ਵਾਲੇ ਜ਼ੋਂਬੀ ਦੇਖੇ ਨੇ, ਮੈਂ ਕਦੇ ਦੇਖੀ ਨਹੀਂ ਸੀ ਪੰਜਾਬੀ ਜ਼ੋਂਬੀ ਹੈ ਨਾ, ਨਾ ਜ਼ੋਂਬੀ ਪੰਜਾਬੀ ਬੋਲਦਾ ਦੇਖਿਆ ਸੀ ਨਾ ਕਦੇ। ਤੇ ਮੈਂ ਕਿਹਾ ਬੜਾ ਵਧੀਆ ਲੱਗੂਗਾ ਨਾ ਵੀ ਮੈਂ ਤੇਰੇ ਦੰਦੀ ਵੱਢਾਂ ਹਾ ਕਰ ਕਰਕੇ। ਤੇ ਮੈਂ ਉਹਨੂੰ ਪੁੱਛਿਆ ਵੀ ਮੈਂ ਤਾਂ ਦੰਦੀ ਦੁੰਦੀ ਵੱਢੀ, ਪਰ ਇਹਨੇ ਦੱਸਿਆ ਨਹੀਂ ਹੈਗਾ, ਬਣਿਆ ਜ਼ੋਂਬੀ ਇਹ ਵੀ ਆ ਮਾੜਾ ਮੋਟਾ ਐਂਡ ਤੇ। ਤੇ ਤੇ ਬਾਕੀ ਫਿਲਮ ਦੇਖਣ ਜਾਇਓ ਯਾਰ, ਬਹੁਤ ਘੈਂਟ ਲੱਗਿਆ ਮੈਨੂੰ ਤਾਂ, ਬਹੁਤ ਸੋਹਣਾ ਟ੍ਰੇਲਰ ਆ ਜੀ।
ਕੀ ਬਾਤ ਭਾਈ। Yes, over to Karamjit Anmol ਭਾਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ। ਬਿੰਨੂ ਬਾਈ, ਆਪਣਾ ਜੀ ਖਾਨ, ਜਿੰਨੇ ਵੀ ਇਸ ਕਲਾਕਾਰ, ਤਨਵੀਰ ਵੀਰਾ ਔਰ ਅਮਨ ਜੀ, ਬਾਕੀ ਆ ਦੋ ਕੁੜੀਆਂ ਖੜੀਆਂ ਨੇ, ਬੜਾ ਸੋਹਣਾ ਕੰਮ ਕੀਤਾ ਸਾਰਿਆਂ ਨੇ। ਜੀ ਖਾਨ, ਐ ਲੱਗਦਾ ਨਹੀਂ ਵੀ ਤੂੰ ਪਹਿਲੀ ਵਾਰ ਕੰਮ ਕੀਤਾ, ਬਹੁਤ ਸੋਹਣਾ ਕੰਮ ਕੀਤਾ ਔਰ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਔਰ ਇਦਾਂ ਹੀ ਤਰੱਕੀਆਂ ਕਰਦੇ ਰਹੋ ਸਾਰੀ ਟੀਮ। ਔਰ ਮੈਂ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਇਹ ਫਿਲਮ ਸੁਪਰ ਡੁਪਰ ਹਿੱਟ ਹੋਵੇ। Thank you ਜੀ, ਮਿਹਰਬਾਨੀ।
Thank you so much. Yes, over to Sameep Kang ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਮੈਂ ਤਾਂ ਐਜ਼ ਡਾਇਰੈਕਟਰ ਹੀ ਕਹੂੰਗਾ ਕਿ ਅਸੀਂ ਜਿਹੜਾ ਡਾਇਰੈਕਟਰ ਹੁੰਦਾ, ਸਭ ਤੋਂ ਪਹਿਲਾਂ ਇੱਕ ਸੇਫ ਸਬਜੈਕਟ ਚੁਣਦਾ ਹੁੰਦਾ। ਹ- ਬੰਦੇ ਨੂੰ ਡਰ ਹੁੰਦਾ ਕਿ ਯਾਰ, ਜੇ ਮੇਰੀ ਪਿਕਚਰ ਨਾ ਚੱਲੀ, ਮੈਂ ਅਗਲੀ ਫਿਲਮ ਮੈਨੂੰ ਕਿਵੇਂ ਮਿਲੂਗੀ? ਹੁਣ ਅਸ- ਜੇ ਆਪਣੇ ਐਕਸਪੀਰੀਅੰਸ ਨਾਲ ਵੀ ਦੇਖੋ ਤਾਂ ਸਾ- ਸਾਡੀ ਦੁਕਾਨ ਤੇ ਤਾਂ ਬਟਰ ਚਿਕਨ ਵਿਕ ਰਿਹਾ, ਇੰਨੇ ਸਾਲ ਤੋਂ ਬਟਰ ਚਿਕਨ ਹੀ ਵੇਚੀ ਜਾ ਰਹੇ ਹਾਂ, ਕੁਝ ਐਕਸਪੈਰੀਮੈਂਟ ਨਹੀਂ ਕਰਦੇ ਉਸ ਤਰੀਕੇ ਨਾਲ। ਤਾਂ ਬੜੇ ਐਪਰੀਸ਼ੀਏਟ ਕਰਨ ਵਾਲੀ ਗੱਲ ਆ ਕਿ ਇੱਕ ਟੀਮ, ਇੱਕ ਡਾਇਰੈਕਟਰ ਨੇ ਇੰਨਾ ਵੱਡਾ ਇੱਕ ਐਕਸਪੈਰੀਮੈਂਟ ਕੀਤਾ ਤੇ ਬਸ ਇਹੀ ਹੋਪ ਤੇ ਪ੍ਰੇ ਕਰਦੇ ਆ ਕਿ ਇਹਨੂੰ ਅ, ਲੋਕ ਲਾਈਕ ਕਰਨ, ਕਿਉਂ ਕਰਕੇ ਇਹ ਜੇ ਐਕਸਪੈਰੀਮੈਂਟ ਵਰਕ ਕਰਨਗੇ ਤਾਂ ਪੰਜਾਬੀ ਸਿਨੇਮਾ ਗਰੋ ਕਰੂਗਾ, ਹੋਰ ਇਹੋ ਜਿਹੇ ਜਿਹੜੇ ਹੈਗੇ ਨੇ ਸਬਜੈਕਟਸ ਤੇ ਕੰਮ ਹੋਊਗਾ। ਤਾਂ ਬੈਸਟ ਵਿਸ਼ੇਸ ਆ ਮੇਰੇ ਵੱਲੋਂ ਸਾਰੀ ਟੀਮ ਨੂੰ।
Thank you so much. Over to ਉਸਤਾਦ ਜੀ ਭੁਪਿੰਦਰ ਬੱਬਲ ਭਾਜੀ। ਭਾਜੀ, ਟ੍ਰੇਲਰ ਦੇਖ ਲਿਆ, ਸਾਰੀ ਟੀਮ ਨਾਲ ਆ, ਕੀ ਕਹਿਣਾ ਚਾਹੋਗੇ ਟੀਮ ਨੂੰ?
ਅਹ ਮੈਂ ਨਾ ਤਾਂ ਟ੍ਰੇਲਰ ਦੇਖਿਆ
ਮੈਂ ਤਾਂ ਹੀ ਪਹਿਲਾਂ ਉਸਤਾਦ ਜੀ ਕਿਹਾ ਸੀ, ਮੈਨੂੰ ਪਤਾ ਇਦਾਂ ਦਾ ਕੁਝ ਹੋਣਾ।
ਤੇ ਨਾ ਮੈਨੂੰ ਫਿਲਮ ਬਾਰੇ ਬਹੁਤਾ ਪਤਾ ਹੈ। ਸੱਚੀ ਗੱਲ ਤਾਂ ਇਹ ਆ ਕਿ ਬੀਨੂ ਮੇਰਾ ਬਹੁਤ ਪੁਰਾਣਾ ਤੇ ਪਿਆਰਾ ਦੋਸਤ ਹੈ। ਅਸੀਂ ਇਕਾਨਵੇਂ, ਸੈਂਤੀ ਸਾਲ ਹੋ ਗਏ, ਚੌਂਤੀ, ਤੇਤੀ, ਜਿੰਨੇ ਵੀ ਹੋ ਗਏ। ਉਦੋਂ ਇੱਕ ਭੰਗੜੇ ਦੀ ਟੀਮ ਗਈ ਸੀ ਜਰਮਨੀ। ਸੋ ਅਸੀਂ ਜਰਮਨੀ, ਇਹ ਭੰਗੜਾ ਪਾਉਂਦੇ ਸੀ, ਮੈਂ ਬੋਲੀਆਂ ਪਾਉਂਦਾ ਸੀ। ਸੋ ਉਦੋਂ ਦੀ ਸਾਡੀ ਦੋਸਤੀ ਹੈ। ਇੱਕ ਫਿਲਮ ਆਈ ਸੀ, ਬਹੁਤ ਮਾੜੀ ਫਿਲਮ ਪੰਜਾਬੀ ਦੀ, ਸ਼ਾਇਦ ਉਹ ਪੰਜਾਬੀ ਇੰਡਸਟਰੀ ਦੀ ਸਭ ਤੋਂ ਮਾੜੀ ਫਿਲਮ ਹੋਵੇ। ਮੈਨੂੰ ਪਤਾ ਲੱਗਿਆ ਵੀ ਉਹਦੇ 'ਚ ਬੀਨੂ ਨੇ ਕੰਮ ਕੀਤਾ। ਅਸੀਂ ਜਦੋਂ ਫਿਲਮ ਦੇਖਣ ਗਏ, ਉਹ ਥੀਏਟਰ ਵਿੱਚ ਸੱਤ ਬੰਦੇ, ਸੱਤਵਾਂ ਮੈਂ। ਮੈਂ ਬੀਨੂ ਨੂੰ ਫੋਨ ਕਰਿਆ, ਤੇਰੀ ਫਿਲਮ ਦੇਖ ਕੇ ਆਇਆ। ਕਹਿੰਦਾ ਬਥੇਰੀ ਬੇਇੱਜ਼ਤੀ ਹੋ ਗਈ, ਤੂੰ ਵੀ ਕਰ ਲੈ। ਮੈਂ ਕਿਹਾ ਮੈਂ ਤੇਰੀ ਬੇਇੱਜ਼ਤੀ ਕਰਨ ਨੂੰ ਫੋਨ ਨਹੀਂ ਕੀਤਾ, ਮੈਂ ਤੈਨੂੰ ਛੋਟੇ ਭਾਈ ਇਹ ਦੱਸ ਰਿਹਾ ਵੀ ਆਉਣ ਵਾਲਾ ਸਮਾਂ ਤੇਰਾ। ਫਿਲਮ ਉਹ ਚੱਲੀ ਨਹੀਂ ਚੱਲੀ, ਫਿਲਮ 'ਚ ਟੈਕਨੀਕਲੀ ਹੋਰ ਬੜੇ ਕਮੀਆਂ ਸੀਗੀਆਂ, ਪਰ ਬੀਨੂ ਨਜ਼ਰ ਆਉਂਦਾ ਸੀ ਵਿੱਚ। ਤੇ ਉਦੋਂ ਮੈਨੂੰ ਬੜਾ ਅਜੀਬ ਵੀ ਲੱਗਦਾ ਸੀ ਵੀ ਬੀਨੂ ਭੰਗੜਾ ਤੇ ਪਾਉਂਦਾ, ਇਹ ਐਕਟਰ ਥੋੜ੍ਹੀ ਆ ਇਹ। ਪਰ ਹੌਲੀ ਹੌਲੀ ਮੈਂ ਜਦੋਂ ਇਹਦੇ ਨਾਟਕ ਦੇਖੇ, ਜਦੋਂ ਇਹਦੀਆਂ ਫਿਲਮਾਂ ਦੇਖੀਆਂ, ਫਿਰ ਫੈਨ ਕਾਹਦਾ, ਮੁੜ ਕੇ ਨਾ ਮੇਰਾ ਫੋਨ ਵੀ ਚੱਕਣਾ ਬੰਦ ਕਰਤਾ। ਆ ਤਾਂ ਜੇ ਮੇਰਾ ਗੀਤ ਨਾ ਆਇਆ ਹੁੰਦਾ, ਇਹਨੇ ਮੈਨੂੰ ਕਿੱਥੇ ਬੁਲਾਉਣਾ ਸੀ ਅੱਜ।
ਭਾਈ ਹੁਣ ਤੁਸੀਂ ਚੱਕਦੇ ਹੋ ਫਿਰ, ਤੁਸੀਂ ਚੱਕਦੇ ਹੋ ਗੀਤ ਤੋਂ ਬਾਅਦ ਫੋਨ?
ਦੇਖੋ ਹੁਣ ਮੇਰੇ ਤੇ ਸਵਾਲ ਨਾ ਕਰੋ, ਇਹ ਫਿਲਮ ਤੁਹਾਡੀ ਹੈ। ਜਿਸ ਦਿਨ ਮੈਂ ਕਿਸੇ ਆਪਣੇ ਪ੍ਰੋਡਕਟ ਦੀ ਲਾਂਚਿੰਗ ਤੇ ਆਇਆ, ਮੈਨੂੰ ਪੁੱਛਿਓ, ਜਿਵੇਂ ਮੈਂ ਉਹ ਸਭ ਦੱਸੂੰਗਾ। ਖੈਰ, ਕਿਉਂਕਿ ਅੱਜ ਦਾ ਜਿਹੜਾ ਜ਼ਮਾਨਾ ਹੈ, ਚਾਹੇ ਉਹ ਟੈਕਨੀਕਲੀ ਸਟਰੋਂਗ ਹੋ ਗਿਆ, ਬਹੁਤ ਸਾਰੇ ਪੰਜਾਬ ਦੇ ਜਿਹੜੇ ਚਾਹੇ ਉਹ ਧਾਰਮਿਕ ਤੌਰ ਤੇ ਨੇ, ਚਾਹੇ ਸਮਾਜਿਕ ਤੌਰ ਤੇ ਨੇ, ਐਸੇ ਐਸੇ ਕਨਸੈਪਟ ਪੰਜਾਬੀ ਫਿਲਮਾਂ 'ਚ ਆਉਂਦੇ ਨੇ ਜਿਨ੍ਹਾਂ ਨੂੰ ਦੇਖ ਕੇ ਸਾਨੂੰ ਖੁਸ਼ੀ ਹੁੰਦੀ ਆ ਕਿ ਅਸੀਂ ਆਪਣੇ ਪੰਜਾਬ ਨੂੰ ਖੂਬਸੂਰਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਮੀਆਂ ਸਾਡੇ ਵਿੱਚ ਹੀ ਹੈ, ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਭਾਵੇਂ ਫਿਲਮਾਂ ਰਾਹੀਂ ਦੱਸਦੇ ਹਾਂ, ਭਾਵੇਂ ਹੋਰ ਬੜੇ ਸਾਰੇ ਕਨਸੈਪਟ ਨੇ। ਸੋ ਮੈਂ ਬੀਨੂ ਤੇ ਬੀਨੂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਹੈ। ਜਦੋਂ ਵੀ ਇਹ ਫਿਲਮ ਰਿਲੀਜ਼ ਹੋਊਗੀ, ਸੋ ਮੈਂ ਕੋਸ਼ਿਸ਼ ਕਰੂੰਗਾ ਉਸ ਪਹਿਲਾ ਸ਼ੋਅ ਮੈਂ ਦੇਖਣ ਆਊਂਗਾ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
Thank you so much.
Thank you Babbal by, thank you. Babbal ਬਾਈ ਵਾਸਤੇ ਜ਼ੋਰਦਾਰ ਤਾੜੀ ਮਾਰ ਦਿਓ। ਸਾਰੀ ਦੁਨੀਆ 'ਚ ਦੇਖੋ, ਫਿਲਮ ਹੀ ਬਾਈ ਦੇ ਗਾਣੇ ਕਰਕੇ ਚੱਲੀ ਬਾਈ ਦੇ। ਅਰਜੁਨ ਬੈਲੀ ਨੇ ਹੱਥ ਜੋੜ ਕੇ ਗੰਡਾਸੀ ਮਾਰੀ। Thank you ਵੀਰੇ। ਬਸ ਮੈਂ ਇੱਕੋ ਹੀ ਬੇਨਤੀ ਕਰਨੀ ਹੈ, ਜਿਹੜਾ ਇਸ ਵੇਲੇ ਆਪਾਂ ਇਸ ਸਟੂਡੀਓ ਦੇ ਅੰਦਰ ਬੈਠੇ ਹਾਂ, ਸਾਰਾ ਆਪਾਂ ਪਰਿਵਾਰ ਹੀ ਹਾਂ, ਚਾਹੇ ਦੀ ਮੀਡੀਆ ਵਾਲੇ ਪਾਸੇ ਲਾ ਲਿਓ, ਕਿਉਂਕਿ ਅਸੀਂ ਤੁਹਾਡੇ ਕੋਲੇ ਤਾਂ ਆਏ ਹਾਂ। ਹਮੇਸ਼ਾ ਤੁਹਾਡੇ ਤੋਂ ਬਿਨਾਂ ਅਸੀਂ ਅਧੂਰੇ ਹਾਂ ਜੀ। ਸਾਡੀ ਫਿਲਮ ਨੂੰ ਜਾਂ ਕਿਸੇ ਵੀ ਗੱਲ ਨੂੰ ਤੁਸੀਂ ਜਦੋਂ ਉਭਾਰਦੇ ਹੋ, ਕਿਸੇ ਆਪਣੇ ਸ਼ੇਅਰ ਕਰਦੇ ਹੋ, ਤਾਂ ਉਹ ਬਹੁਤ ਤਾਦਾਦ ਦੇ ਵਿੱਚ ਲੋਕਾਂ ਕੋਲੇ ਪਹੁੰਚ ਜਾਂਦੀ ਹੈ ਤੇ ਕਈ ਲੋਕ ਉਹਦੇ ਵਿੱਚੋਂ ਮਨ ਬਣਾ ਲੈਂਦੇ ਨੇ ਵੀ ਹਾਂ ਯਾਰ, ਇਹ ਬਿਲਕੁਲ ਠੀਕ ਹੈ, ਇਹਨੂੰ ਦੇਖਣ ਚੱਲੀਏ ਜਾਂ ਨਾ ਦੇਖਣ ਜਾਈਏ। ਸੋ ਜਿੰਨੇ ਪਤਵੰਤੇ ਸ਼ਖਸੀਅਤਾਂ ਇੱਧਰ ਸਾਡੇ, ਮੇਰੇ ਛੋਟੇ ਭਰਾ, ਵੱਡੇ ਭਰਾ ਜਿਹੜਾ ਅ, ਬਾਈ ਕਰਮਜੀਤ, ਅ, ਸਮੀਪ ਬਾਈ, ਬੱਬਲ ਬਾਈ, ਅ, ਗਰੇਵਾਲ ਸਾਹਿਬ, ਇੱਧਰੋਂ ਜੇ ਰੰਧਾਵਾ ਸਾਹਿਬ, ਯੁਵਰਾਜ ਬਾਈ, ਮੈਂ ਸਾਰਿਆਂ ਨੂੰ, ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰੂੰਗਾ, ਪਲੀਜ਼ ਇੱਕ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਤੁ- ਤੁਹਾਡੇ ਤੋਂ ਬਿਨਾਂ ਅਧੂਰੇ ਆ, ਸਾਰਿਆਂ ਤੋਂ ਬਿਨਾਂ ਅ, ਅਸੀਂ ਉਸ ਚੀਜ਼ ਤੇ ਇੰਨੇ ਪੈਸੇ ਨਹੀਂ ਸੀ ਲਾ ਸਕਦੇ। ਜੇ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਸੋਸ਼ਲ ਮੀਡੀਆ ਤੇ ਸਾਡੇ ਇਸ ਪ੍ਰੋਡਕਟ ਨੂੰ ਇੱਕ ਇੱਕ ਵਾਰੀ ਸ਼ੇਅਰ ਕਰ ਦੋਗੇ, ਤੁਹਾਡਾ ਬੜਾ ਹੀ ਧੰਨਵਾਦ, ਦਿਲੋਂ ਧੰਨਵਾਦ, ਸੱਚੀ ਗੱਲ ਹੈ। Thank you so much. ਚੜ੍ਹਦੀਆਂ ਕਲਾ ਚ ਰਹੋ, ਬਹੁਤ ਸਾਰੀਆਂ ਦੁਆਵਾਂ, ਬਹੁਤ ਸਾਰਾ ਪਿਆਰ।
Thank you so much. Thanks to sir team.
ਹਾਂਜੀ, ਅ, ਅ, ਜੁਨੇਜਾ ਸਾਹਿਬ ਸਪੈਸ਼ ਉਚੇਚੇ ਤੌਰ ਤੇ ਕਹਿ ਰਹੇ ਨੇ, ਕਹਿੰਦੇ ਵੀ ਡੇਟ ਬੋਲ ਦਿਓ ਵੀ ਕਿਹੜੀ ਡੇਟ ਨੂੰ ਫਿਲਮ ਆਉਣੀ ਹੈ। ਵੈਸੇ ਤਾਂ ਸਾਰੇ ਲੱਗਿਆ ਹੋਇਆ ਜੀ, ਫਿਰ ਵੀ ਮੈਂ ਦੱਸਦਾ, ਤੇਰਾਂ ਜੂਨ ਨੂੰ ਸਾਡੀ ਇਹ ਫਿਲਮ ਆਉਣੀ ਹੈ ਜੀ। ਸਾਰੇ ਜਾਣੇ ਜ਼ਰੂਰ ਦੇਖ ਕੇ ਆਇਓ ਜੀ। ਅਸੀਂ ਐਕਸਪੈਰੀਮੈਂਟ ਕੀਤਾ ਹੈ ਤੇ ਤੁਹਾਡੇ ਆਸ਼ੀਰਵਾਦ ਤੋਂ ਬਿਨਾਂ ਅਸੀਂ ਅਧੂਰੇ ਹਾਂ ਜੀ। ਜਿਉਂਦੇ ਰਹੋ। Thank you so much. Thank you ਵੀਰੇ, ਤੁਹਾਡਾ ਆਉਣ ਲਈ ਬੜਾ ਸ਼ੁਕਰੀਆ, ਬਹੁਤ ਸ਼ੁਕਰੀਆ ਵੀਰੇ, ਬਹੁਤ ਸ਼ੁਕਰੀਆ।
Thank thank you.